ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਿਕਾ ਨੇ ਡਾਕਟਰ ਵਿਸ਼ਾਲੀ ਪੁੰਜ, ਵਾਚਿਕਾ ਅਮਨਪ੍ਰੀਤ ਕੌਰ। ਯੋਗ ਸ਼ਬਦ ਦਾ ਅਰਥ ਹੈ ਮੇਲ ਜਾਂ ਏਕੀਕਰਨ। ਇਹ ਸਰੀਰ ਦੇ ਵੱਖ-ਵੱਖ ਆਸਣਾਂ, ਸਾਹ ਲੈਣ ਦੀਆਂ ਤਕਨੀਕਾਂ ਅਤੇ ਧਿਆਨ ਦੇ ਸਮੂਹ ਨੂੰ ਦਰਸਾਉਂਦਾ ਹੈ, ਜੋ ਕਿਸੇ ਦੇ ਜੀਵਨ ਦੀ ਗੁਣਵੱਤਾ ਨੂੰ ਬਿਹਤਰ ਬਣਾਉਂਦੇ ਨੇ। ਇਹ ਅਭਿਆਸ ਸਾਡੀ ਹੋਂਦ ਤੋਂ ਵੱਖ-ਵੱਖ ਪੱਧਰਾਂ ਜਿਵੇਂ ਕਿ ਸਰੀਰ, ਸਾਹ, ਮਨ, ਯਾਦਾਸ਼ਤ, ਬੁੱਧੀ ਅਤੇ ਹਉਮੈ ਤੇ ਕੰਮ ਕਰਦੀਆਂ ਨੇ, ਤਾਂ ਜੋ ਬਾਹਰੀ ਅਤੇ ਅੰਦਰੂਨੀ ਸੰਸਾਰ ਵਿੱਚ ਸਦਭਾਵਨਾ ਸਥਾਪਿਤ ਕੀਤੀ ਜਾ ਸਕੇ। ਸਾਡੇ ਪੁਰਖਿਆਂ ਦੁਆਰਾ ਯੁੱਗਾਂ ਤੋਂ ਆਪਣੇ ਆਪ ਨੂੰ ਸਿਹਤਮੰਦ ਅਤੇ ਖੁਸ਼ ਰੱਖਣ ਦੇ ਅਭਿਆਸ ਕੀਤੇ ਜਾਂਦੇ ਰਹੇ ਨੇ। ਯੋਗ ਦਾ ਰੋਜ਼ਾਨਾ ਅਭਿਆਸ ਕਿਸੇ ਵੀ ਬਿਮਾਰੀ ਨੂੰ ਸ਼ੁਰੂਆਤ ਵਿੱਚ ਹੀ ਖਤਮ ਕਰਨ ਅਤੇ ਬਿਮਾਰ ਸਰੀਰ ਦੇ ਇਲਾਜ ਨੂੰ ਉਤਸ਼ਾਹਿਤ ਕਰਨ ਲਈ ਜਾਣਿਆ ਜਾਂਦਾ ਹੈ। ਇਹ ਵਾਰ-ਵਾਰ ਵਿਚਾਰਾਂ ਅਤੇ ਨਕਾਰਾਤਮਕ ਭਾਵਨਾਵਾਂ ਨਾਲ ਨਜਿੱਠਣ ਵਿੱਚ ਮਦਦ ਕਰਦਾ ਹੈ। ਅਸੀਂ ਸਾਰਿਆਂ ਨੇ ਬੱਚਿਆਂ ਨੂੰ ਸਵੈ ਇੱਛਾ ਨਾਲ ਯੋਗ ਆਸਣ ਕਰਦੇ ਵੇਖਿਆ ਹੈ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਸਾਰੇ ਆਸਣ ਹਰੇਕ ਵਿਅਕਤੀ ਲਈ ਸੁਭਾਵਿਕ ਤੌਰ ਤੇ ਬਣੇ ਹੋਏ ਨੇ, ਪਰ ਜੀਵਨ ਦੇ ਤਜਰਬਿਆਂ ਨਾਲ ਵਿਅਕਤੀ ਉਹਨਾਂ ਨੂੰ ਭੁੱਲ ਜਾਂਦਾ ਹੈ ਅਤੇ ਬਾਹਰੀ ਸੰਸਾਰ ਨਾਲ ਜੁੜ ਜਾਂਦਾ ਹੈ। ਇਸ ਦੇ ਨਤੀਜੇ ਵਜੋਂ ਤਣਾਅ ਅਤੇ ਨਿਰਾਸ਼ਾ ਪੈਦਾ ਹੁੰਦੀ ਹੈ। ਇੱਕ ਯੋਗ ਧਿਆਨ ਅਧਿਆਪਕ ਜਾਂ ਗੁਰੂ ਤੋਂ ਸਿੱਖਣ ਦੀ ਜ਼ਰੂਰਤ ਹੁੰਦੀ ਹੈ। ਇੱਕ ਗੁਰੂ ਆਪਣੇ ਚੇਲੇ ਨੂੰ ਅਧਿਆਤਮਕ ਪ੍ਰਫੁੱਲਤਾ ਦੁਆਰਾ ਕਦਮ ਦਰ ਕਦਮ ਲੈ ਜਾਂਦਾ ਹੈ, ਜਿਸ ਦੇ ਨਤੀਜੇ ਵਜੋਂ ਮੋਕਸ਼ ਜਾਂ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ। ਭਾਰਤ ਦੇ ਪ੍ਰਧਾਨ ਮੰਤਰੀ NARENDRAMODI ਨੇ 2014 ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਵਿੱਚ ਕਿਹਾ ਸੀ, ਯੋਗ ਭਾਰਤ ਦੀ ਪ੍ਰਾਚੀਨ ਰਿਵਾਇਤ ਦਾ ਇੱਕ ਅਨਮੋਲ ਤੋਹਫ਼ਾ ਹੈ। ਇਹ ਮਨ ਅਤੇ ਸਰੀਰ ਦੀ ਏਕਤਾ, ਸੋਚ ਅਤੇ ਕਾਰਜ, ਸੰਯਮ ਅਤੇ ਪੂਰਤੀ, ਮਨੁੱਖ ਅਤੇ ਕੁਦਰਤ ਵਿਚਕਾਰ ਸਦਭਾਵਨਾ, ਸਿਹਤ ਅਤੇ ਤੰਦਰੁਸਤੀ ਲਈ ਇੱਕ ਸੰਪੂਰਨ ਪਹੁੰਚ ਨੂੰ ਦਰਸਾਉਂਦਾ ਹੈ। ਇਹ ਕਸਰਤ ਬਾਰੇ ਨਹੀਂ ਹੈ, ਬਲਕਿ ਆਪਣੇ ਆਪ ਸੰਸਾਰ ਅਤੇ ਕੁਦਰਤ ਨਾਲ ਏਕਤਾ ਦੀ ਭਾਵਨਾ ਨੂੰ ਖੋਜਣ ਲਈ ਹੈ। ਆਪਣੀ ਜੀਵਨ ਸ਼ੈਲੀ ਨੂੰ ਬਦਲ ਕੇ, ਚੇਤਨਾ ਪੈਦਾ ਕਰਕੇ ਇਹ ਸਾਨੂੰ ਜਲਵਾਯੂ ਪਰਿਵਰਤਨ ਨਾਲ ਨਜਿੱਠਣ ਵਿੱਚ ਮਦਦ ਕਰ ਸਕਦਾ ਹੈ। ਆਓ ਅਸੀਂ ਇੱਕ ਅੰਤਰਰਾਸ਼ਟਰੀ ਯੋਗ ਦਿਵਸ ਅਪਣਾਉਣ ਵੱਲ ਕੰਮ ਕਰੀਏ। ਸੰਯੁਕਤ ਰਾਸ਼ਟਰ ਮਹਾਸਭਾ ਨੇ 21 ਜੂਨ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਐਲਾਨਿਆ ਹੈ, ਜੋ ਕਿ ਪਹਿਲੀ ਵਾਰ 21 ਜੂਨ 2015 ਨੂੰ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਉਤਸ਼ਾਹ ਨਾਲ ਮਨਾਇਆ ਗਿਆ ਸੀ। ਉਦੋਂ ਤੋਂ ਇਹ ਹਰ ਸਾਲ ਇਸ ਤਾਰੀਖ ਨੂੰ ਦੁਨੀਆ ਭਰ ਦੇ ਵੱਖ-ਵੱਖ ਸੰਸਥਾਵਾਂ ਦੇ ਨਾਲ ਖੁੱਲ੍ਹੇ ਖੇਤਰਾਂ ਵਿੱਚ ਮਨਾਇਆ ਜਾਂਦਾ ਹੈ। ਅੰਤਰਰਾਸ਼ਟਰੀ ਯੋਗ ਦਿਵਸ ਦੇ ਲੋਗੋ ਮਨੁੱਖਤਾ ਲਈ ਸਦਭਾਵਨਾ ਅਤੇ ਸ਼ਾਂਤੀ ਨੂੰ ਦਰਸਾਉਂਦਾ ਹੈ, ਜੋ ਕਿ ਯੋਗ ਦਾ ਸਾਰ ਹੈ। ਇਸ ਸਾਲ ਦਾ ਥੀਮ ਇੱਕ ਧਰਤੀ ਇੱਕ ਸਿਹਤ ਲਈ ਯੋਗ, ਸੰਪੂਰਨ ਤੰਦਰੁਸਤੀ ਅਤੇ ਚੁਗਰਦੇ ਪ੍ਰਤੀ ਸਦਭਾਵਨਾ ਨੂੰ ਉਤਸ਼ਾਹਿਤ ਕਰਨ ਵਿੱਚ ਯੋਗ ਦੀ ਮਹੱਤਵਪੂਰਨ ਭੂਮਿਕਾ ਤੇ ਜ਼ੋਰ ਦਿੰਦਾ ਹੈ। ਇਸ ਵਾਰ ਅੰਤਰਰਾਸ਼ਟਰੀ ਯੋਗ ਦਿਵਸ ਤੇ ਇੱਕੋ ਜਿਹਾ ਯੋਗ ਪ੍ਰੋਟੋਕੋਲ ਤਿਆਰ ਕੀਤਾ ਗਿਆ ਹੈ, ਜਿਸ ਵਿੱਚ ਸ਼ੁਰੂਆਤੀ ਆਸਨ ਸ਼ਾਮਿਲ ਹਨ, ਉਸ ਤੋਂ ਬਾਅਦ ਪ੍ਰਾਣਾਯਾਮ ਹੁੰਦੇ ਹਨ ਅਤੇ ਫਿਰ ਧਿਆਨ ਹੁੰਦਾ ਹੈ। ਸਰੀਰ ਦੇ ਪੱਧਰ ਤੇ ਕੰਮ ਕਰਨ ਲਈ ਹੁੰਦੇ ਹਨ। ਸਾਹ ਮਨ ਦੇ ਪੱਧਰ ਤੇ ਕੰਮ ਕਰਦਾ ਹੈ। ਜਦੋਂ ਸਰੀਰ ਅਤੇ ਮਨ ਦੋਵੇਂ ਆਰਾਮ ਕਰਦੇ ਹਨ ਤਾਂ ਧਿਆਨ ਦੇ ਰੂਪ ਵਿੱਚ ਲਾਭ ਪ੍ਰਾਪਤ ਹੁੰਦਾ ਹੈ, ਜੋ ਆਮ ਤੌਰ ਤੇ 15 ਤੋਂ 20 ਮਿੰਟਾਂ ਲਈ ਰਹਿਣਾ ਚਾਹੀਦਾ ਹੈ। ਇਹਨਾਂ ਤੋਂ ਇਲਾਵਾ ਭਗਵਤ ਗੀਤਾ ਵਿੱਚ ਕਈ ਤਰ੍ਹਾਂ ਦੇ ਯੋਗਾਂ ਦਾ ਬਹੁਤ ਵਿਸਥਾਰ ਨਾਲ ਵਰਣਨ ਕੀਤਾ ਗਿਆ ਹੈ, ਜਿਵੇਂ ਕਿ ਗਿਆਨ ਯੋਗ, ਗਿਆਨ ਨਾਲ ਮਨ ਨੂੰ ਆਰਾਮ ਦੇਣਾ, ਭਗਤੀ ਯੋਗ ਭਾਵ ਪਰਮ ਸ਼ਕਤੀ ਪ੍ਰਤੀ ਸ਼ਰਧਾ, ਕਰਮ ਯੋਗ ਭਾਵ ਮਨ ਦੀ ਸ਼ੁੱਧਤਾ ਅਤੇ ਕਾਰਜ ਵਿੱਚ ਇਮਾਨਦਾਰੀ ਅਤੇ ਰਾਜ ਯੋਗ ਭਾਵ ਮਾਰਗ ਤੇ ਚੱਲਣਾ। ਵੱਖ-ਵੱਖ ਲੋਕ ਵੱਖ-ਵੱਖ ਸਮੇਂ ਤੇ ਵੱਖ-ਵੱਖ ਤਰ੍ਹਾਂ ਦੇ ਯੋਗ ਅਪਣਾ ਸਕਦੇ ਨੇ। ਕੁਝ ਨੂੰ ਭਗਤੀ ਯੋਗ ਸਭ ਤੋਂ ਸੌਖਾ ਲੱਗ ਸਕਦਾ ਹੈ, ਜਦੋਂ ਕਿ ਦੂਜਿਆਂ ਨੂੰ ਗਿਆਨ ਯੋਗ ਵਧੇਰੇ ਲਾਭਦਾਇਕ ਲੱਗ ਸਕਦਾ ਹੈ। ਇਸ ਸਭ ਦਾ ਰੋਜ਼ਾਨਾ ਅਭਿਆਸ ਸਭ ਤੋਂ ਵੱਧ ਲਾਭ ਪ੍ਰਾਪਤ ਕਰਨ ਲਈ ਜ਼ਰੂਰੀ ਹੈ ਅਤੇ ਬਹੁਤ ਸਾਰੇ ਲੋਕ ਸਿਰਫ ਪਰਮ ਸ਼ਕਤੀ ਪ੍ਰਤੀ ਸ਼ਰਧਾ ਅਤੇ ਪਿਆਰ ਕਾਰਨ ਕਰਦੇ ਹਨ। ਆਓ ਯੋਗ ਦੇ ਕੁਝ ਫਾਇਦਿਆਂ ਦੀ ਸੂਚੀ ਬਾਰੇ ਜਾਣਦੇ ਹਾਂ। ਵੀਰਭਦਰ ਆਸਨ ਸਰੀਰ ਦੇ ਸੰਤੁਲਨ ਨੂੰ ਬਿਹਤਰ ਬਣਾਉਂਦਾ ਹੈ, ਮਾਸਪੇਸ਼ੀਆਂ ਨੂੰ ਖਿੱਚਦਾ ਹੈ ਅਤੇ ਮੋਢਿਆਂ ਨੂੰ ਮਜ਼ਬੂਤ ਕਰਦਾ ਹੈ। ਮਾਰਜਾਰੀ ਆਸਨ ਪਾਚਨ ਨੂੰ ਸੁਧਾਰਦਾ ਹੈ ਤੇ ਰੀੜ੍ਹ ਦੀ ਹੱਡੀ ਨੂੰ ਲਚਕਦਾਰ ਬਣਾਉਂਦਾ ਹੈ ਅਤੇ ਪਿੱਠ ਅਤੇ ਮੋਢਿਆਂ ਦੀਆਂ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਦਾ ਹੈ। ਸ਼ਿਸ਼ੂ ਆਸਨ ਪਾਚਨ ਨੂੰ ਬਿਹਤਰ ਬਣਾਉਂਦਾ ਹੈ। ਇਹ ਮਨ ਨੂੰ ਆਰਾਮ ਦੇਣ ਅਤੇ ਚਿੰਤਾ ਨੂੰ ਦੂਰ ਕਰਨ ਵਿੱਚ ਮਦਦ ਕਰਦੇ ਹਨ। ਦਰਅਸਲ ਸਾਹ ਲੈਣ ਦੀਆਂ ਤਕਨੀਕਾਂ ਤਣਾਅਗ੍ਰਸਤ ਮਨ ਨੂੰ ਆਰਾਮ ਦੇਣ ਵਿੱਚ ਬਹੁਤ ਮਦਦਗਾਰ ਹੁੰਦੀਆਂ ਨੇ। ਇਹ ਅਕਸਰ ਸਾਡੇ ਡਾਕਟਰਾਂ ਦੁਆਰਾ ਮਾਨਸਿਕ ਸਿਹਤ ਸਮੱਸਿਆਵਾਂ ਲਈ ਐਡ-ਔਨ ਥੈਰੇਪੀ ਵਜੋਂ ਨਿਰਧਾਰਤ ਕੀਤੀਆਂ ਜਾਂਦੀਆਂ ਹਨ। ਇਹ ਇੱਕ ਜਾਣਿਆ ਪਛਾਣਿਆ ਤੱਥ ਹੈ ਕਿ ਸਾਡਾ ਮਨ ਸਾਡੇ ਸਾਹ ਲੈਣ ਦੀ ਦਰ ਅਤੇ ਤਾਲ ਨੂੰ ਪ੍ਰਭਾਵਿਤ ਕਰ ਸਕਦਾ ਹੈ। ਜਦੋਂ ਗੁੱਸੇ ਵਿੱਚ ਹੁੰਦਾ ਤਾਂ ਸਾਡਾ ਸਾਹ ਤੇਜ਼ ਹੋ ਜਾਂਦਾ ਹੈ, ਜਦੋਂ ਉਦਾਸ ਹੁੰਦਾ ਤਾਂ ਸਾਡਾ ਸਾਹ ਹੌਲੀ ਅਤੇ ਭਾਰੀ ਹੋ ਜਾਂਦਾ ਹੈ। ਜੇਕਰ ਅਸੀਂ ਇੱਕ ਭਰੋਸੇਯੋਗ ਸੰਸਥਾ ਤੋਂ ਡੂੰਘੇ ਸਾਹ ਲੈਣ ਦੀ ਤਕਨੀਕ ਸਿੱਖਦੇ ਹਾਂ ਜੋ ਧਿਆਨ ਸਿਖਾਉਂਦੀ ਹੈ, ਤਾਂ ਇਹ ਮਨ ਨੂੰ ਆਰਾਮ ਦੇਣ ਵਿੱਚ ਮਦਦ ਕਰੇਗਾ। ਧਿਆਨ ਆਰਾਮ ਦੀ ਕਲਾ ਹੈ। ਇੱਕ ਧਿਆਨ ਗੁਰੂ ਭਾਵ ਗਿਆਨਵਾਨ ਗੁਰੂ ਤੋਂ ਸਭ ਤੋਂ ਵਧੀਆ ਸਿੱਖਿਆ ਜਾ ਸਕਦਾ ਹੈ। ਆਓ ਅਸੀਂ ਯੋਗ ਸਿੱਖੀਏ ਅਤੇ ਇਹਨਾਂ ਅਨਮੋਲ ਪ੍ਰਾਚੀਨ ਤਰੀਕਿਆਂ ਦਾ ਰੋਜ਼ਾਨਾ ਅਭਿਆਸ ਕਰੀਏ। ਇਹਨਾਂ ਨੂੰ ਆਪਣੀ ਜੀਵਨ ਸ਼ੈਲੀ ਵਿੱਚ ਸ਼ਾਮਿਲ ਕਰਨ ਲਈ ਤਣਾਅ ਘੱਟ ਹੋਵੇਗਾ, ਸਿਹਤ ਅਤੇ ਖੁਸ਼ੀ ਮਿਲੇਗੀ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।